ਸਾਗਰ ਦੀ ਵਹੁਟੀ।
ਦਿਖਾ ਦੇ ਛੇਤੀ ਹੁਣ।
ਆ ਗਿਆ ਸਾਗਰ। ਆ ਸਾਗਰ ਦੀ ਵਹੁਟੀ ਆ ਗਈ।
ਆ ਸਾਗਰ ਦੀ ਵਹੁਟੀ, ਇਹ ਵੀ ਦਿਖਾਉਣੀ ਹੁੰਦੀ ਆ।
ਸਾਗਰ ਦੀ ਵਹੁਟੀ।
ਸਾਗਰ ਦੀ ਵਹੁਟੀ ਦੀ ਗੱਲਾਂ ਲਾਲ ਹੋ ਗਈਆਂ। ਹੁਣ ਦੇਖ।
ਦਾ ਟਾਈਮ ਤਾਂ ਹੁੰਦਾ ਨਹੀਂ ਆਪਣੇ ਕੋਲ, ਆਪਣੇ ਕੋਲ ਇਹੀ ਕੰਮ ਆ ਬਸ। ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ ਸਾਰੇ? ਸਵੇਰ ਦੇ ਵੱਜ ਗਏ 2:30 ਤੇ ਆਪਾਂ ਤਿਆਰ ਨੇ ਗੱਡੀ ਲੈ ਕੇ ਜਾਣ ਲਈ। ਆ ਜਾਓ ਚੱਲੀਏ ਹੁਣ ਲੁਧਿਆਣੇ ਨੂੰ ਤੇ ਗੱਡੀ ਦੀ ਮਾਰਦੇ ਆ ਸੈਲਫ। ਆਓ ਚੱਲੀਏ। ਲੱਗਦਾ ਕੋਈ ਗੱਡੀ ਖਰਾਬ ਹੋਈ ਹੋਈ ਆ। ਹਾਂ, ਘੋੜਾ ਖਰਾਬ ਹੋਇਆ ਹੋਇਆ। ਪਾਲ ਮਾਜਰੇ ਪੁੱਜ ਚੱਲੇ ਆਪਾਂ। ਹੁਣ ਚਾਹ ਚੂ ਪੀ ਕੇ ਚੱਲਦੇ ਆ ਇੱਥੇ ਥੋੜ੍ਹੀ ਬਹੁਤੀ। ਤੇ ਆ ਜਾਓ ਚੱਲੀਏ ਢਾਬੇ ਤੇ ਨੂੰ। ਚਾਹ ਲੱਗੇ ਹੋਏ ਆ ਪੀਣ ਢਾਬੇ ਤੇ। ਢਾਬਾ ਜਮਾਂ ਸੁੰਨਾ ਪਿਆ ਇਸ ਟਾਈਮ। ਤੇ ਚਾਹ ਚੂ ਪੀ ਕੇ ਚੱਲਦੇ ਆ ਫਿਰ ਆਪਾਂ। ਗੱਡੀ ਤੋਰ ਲਈ ਆਪਾਂ ਨੇ ਢਾਬੇ ਤੋਂ। ਖੁਸ਼ੀ ਵਾਲੀ ਆ, 1K ਵੀ ਕੰਪਲੀਟ ਹੋ ਗਿਆ। ਬਸ ਹੁਣ ਵਾਚ ਟਾਈਮ ਰਹਿ ਗਿਆ ਬਾਈ, ਉਹ ਵੀ ਗੌਰ ਕਰੋ, ਕਰ ਦੋ ਕਿਰਪਾ ਵਾਚ ਟਾਈਮ ਦੀ ਵੀ। ਧੰਨਵਾਦ ਤੁਹਾਡਾ ਇੰਨਾ ਸਾਥ ਦੇਣ ਲਈ। ਆ ਜਾਓ ਚੱਲਦੇ ਆ ਆਪਾਂ ਕੁਹਾੜੀ ਨੂੰ। ਹੀਰਾ ਪਿੰਡ ਪੁੱਜ ਗਏ ਆਪਾਂ ਤੇ 5 ਕੁ ਮਿੰਟ, 10 ਕੁ ਮਿੰਟ 'ਚ ਆਪਾਂ ਨੇ ਪਾਰਕਿੰਗ ਕੋਲ ਪੁੱਜ ਜਾਣਾ। ਉਹ ਆ ਗਏ ਹੋਏ ਆ ਪਾਰਕਿੰਗ ਦੇ ਵਿੱਚ, ਚੱਕ ਕੇ ਲੈ ਕੇ ਜਾਣੇ ਹੁਣ ਤਾਂ ਆਪਾਂ ਨੇ। ਇਕੱਲੇ ਹੀ ਆਪਾਂ, ਆਪਣੇ ਨਾਲ ਅੱਜ ਕੋਈ ਨਹੀਂ ਹੈਗਾ। ਆ ਜਾਓ, ਖਿੱਚ ਕੇ ਚੱਲਦੇ ਆਪਾਂ। ਕੰਮ ਖਿੱਚ ਕੇ ਘੜਿੱਲ ਕਰਕੇ ਠਾਹ ਹੋ ਗਿਆ। ਰਾਤੀ ਰਾਤੀ ਮੁੰਡਾ ਕਹਿੰਦਾ ਹਜ਼ਾਰ ਹੋ ਗਿਆ। ਰਾਤੀ ਰਾਤ ਨਹੀਂ, ਰਾਤੀ ਰਾਤ, ਰਾਤੀ ਰਾਤ ਮੁੰਡੇ ਦਾ 1000 ਹੋ ਗਿਆ। ਕੰਮ ਕੜਚ ਗੁੱਲਾ ਕਹਿੰਦੇ ਹੁਣ ਠਾਹ ਹੋ ਗਿਆ। ਪਾਰਕਿੰਗ ਪੁੱਜ ਗਏ ਆਪਾਂ ਤੇ ਹੁਣ ਦੇਖਦੇ ਆ ਕਦ ਕੁ ਆਉਂਦੇ ਆ ਉਹ। ਫੋਨ ਤਾਂ ਕੱਦਾ ਕਰਤਾ ਹੋਇਆ ਉਹਨਾਂ ਨੇ। ਆ ਜਾਓ, ਆਪਾਂ ਤੁਰ ਪਏ ਲੇਬਰ ਚੱਕ ਕੇ ਨਾਲ ਤੇ ਹੁਣ ਕਰਦੇ ਆ ਗੱਲਬਾਤ। ਆ ਜਾਓ ਚੱਲੀਏ। ਦੁੱਗਰੀ ਪੁੱਜ ਗਏ। ਦੁੱਗਰੀ ਗਿਆ ਤਾਂ ਲੁਧਿਆਣੇ ਬੱਸ ਅੱਡੇ ਤੋਂ ਪਿੱਛੇ।
ਮਾਡਲ ਟਾਊਨ ਵਾਲੀਆਂ ਬੱਤੀਆਂ ਕੋਲ। ਤੇ ਹੁਣ ਜਾ ਰਹੇ ਆ। ਆਪਾਂ ਪੁੱਜ ਗਏ ਖਾਲੀ ਕਰਨ, ਆ ਵੀ ਭੇਜਤੀ। ਪੰਪ ਦੇ ਸਾਹਮਣੇ ਖੜੇ ਆਪਾਂ। ਤੇ ਹੁਣ ਖੋਲਦੇ ਤਰਪਾਲਾਂ ਤਰਪੂਲਾਂ, ਆ ਜਾਓ। ਲੋ ਜੀ, ਖਾਲੀ ਹੋ ਰਿਹਾ, ਆਪਾਂ ਨੇ ਵੀ ਚੁਕਾਤੀ ਤੇ ਇੱਧਰ ਘੋੜਾ ਵੀ ਆ ਗਿਆ। ਦੋਨੇ ਜਾਣੇ ਲੱਗੇ ਹੋਏ ਇੱਕੋ ਦੁਕਾਨ 'ਚ ਖਾਲੀ ਕਰਨ। ਨਿਕਲ ਗਈ ਸਵੇਰੇ ਸਵੇਰੇ, ਠੰਡ ਲੱਗਦੀ ਸੀ, ਹੁਣ ਗਰਮੀ ਲੱਗਣ ਲੱਗ ਗਈ ਬਾਈ। ਮੈਂ ਚੱਲ 200 ਪੂਰੀ ਚੁਕਾ ਕੇ ਹਟਿਆ, ਬਸ ਹੋ ਗਈ ਫਿਰ ਵੀ। ਜਿਮ ਜੁਮ ਜਾਣ ਦਾ ਟਾਈਮ ਤਾਂ ਹੁੰਦਾ ਨਹੀਂ ਆਪਣੇ ਕੋਲ, ਆਪਣੇ ਕੋਲ ਇਹੀ ਕੰਮ ਆ ਬਸ। ਲੱਗੇ ਹੋਏ ਨੇ ਖਾਲੀ ਕਰਨ, ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਇਸ ਟਾਈਮ, ਇੱਕ ਦੂਜੇ ਤੋਂ ਅੱਗੇ ਖਿੱਚਿਆ ਹੋਇਆ ਕੰਮ। ਇਧਰ ਆ ਕੱਲੀ ਵਿਚਾਰੀ ਬੋਲੀ ਜਾਂਦੀ ਹੈ ਖੜੀ। ਨਿਆਣਿਆਂ ਦੇ ਖਿਡੌਣੇ ਪਏ, ਬਹੁਤ ਖੇਡੇ ਇਹਨਾਂ ਨਾਲ ਵੀ ਚੀਜ਼ਾਂ ਨਾਲ। ਆਹ ਸਾਹਮਣੇ ਚੌਂਕ ਬਾਹਲਾ ਘੈਂਟ ਬਣਿਆ ਹੋਇਆ, ਲਾਈਟਾਂ ਲੂਟਾਂ ਲਾ ਕੇ ਸਾਫ ਸੁਥਰਾ ਚੌਂਕ ਆ। ਨਹੀਂ ਤਾਂ ਗੰਦ ਪਾਇਆ ਪਿਆ ਲੁਧਿਆਣੇ ਸ਼ਹਿਰ 'ਚ, ਬੁਰਾ ਹਾਲ ਆ। ਚੌਂਕ ਵਧੀਆ ਬਣੇ ਹੋਏ ਆ। ਚੌਂਕ ਵੀ ਮੈਨੂੰ ਇਹੀ ਵਧੀਆ ਲੱਗਿਆ ਇੱਕ ਇੱਥੇ। ਲਾਈਟਾਂ ਲੂਟਾਂ ਲਾਈਆਂ ਹੋਈਆਂ ਨੇ, ਵਧੀਆ ਚੀਜ਼ ਬਣਾਈ ਹੋਈ ਆ। ਗੱਡੀ ਹੋ ਗਈ ਆਪਣੀ ਖਾਲੀ, 100 ਵਾਰੀ ਰਹਿ ਗਈ, 100 ਹੁਣ ਦੂਜੀ ਜਗ੍ਹਾ ਲਾਉਣੀ ਜਾ ਕੇ। ਤੇ ਰਿਸੀਵਿੰਗ ਲੈ ਲਈਏ, ਰਿਸੀਵਿੰਗ ਲੈ ਕੇ ਚੱਲਦੇ ਆ ਆਪਾਂ। ਦਿਨ ਜਿਹਾ ਵੀ ਚੜ੍ਹ ਗਿਆ ਹੁਣ, ਚਲੋ ਕੋਈ ਨਾ, ਚੱਲਦੇ ਆ, ਆ ਜਾਓ। ਤੁਰ ਪਏ ਆਪਾਂ। ਚਲੋ ਹੁਣ ਚੱਲਦੇ ਆ ਦੁਕਾਨ ਤੇ ਨੂੰ, ਪਹੁੰਚ ਕਰਾ ਲਈਏ ਜਾ ਕੇ, ਆ ਜਾਓ। ਪੱਲਾ ਵਾਲੇ ਚੌਂਕ ਪੁੱਜ ਗਏ ਆਪਾਂ। ਸਵੇਰ ਦੇ ਵੱਜ ਗਏ 6:30। ਦਿਨ ਚੜ੍ਹ ਗਿਆ।
ਸਾਲਾ ਵੀ ਨਹੀਂ ਬੋਲਿਆ ਹੈਗਾ। ਬੱਲੇ ਛੱਡ ਕੇ ਆਇਆ।
ਹਾਂ। ਲੇਬਰ ਦਿੱਤੀ ਆਪਾਂ ਨੇ ਤੋਰ, ਦੂਜੀ ਗੱਡੀ ਨੂੰ ਦੇਤੀ ਲੇਬਰ। ਤੇ ਆਪਾਂ ਤੁਰ ਪਏ ਸਾਹਨੇਵਾਲ ਵਾਲੀ ਸਾਈਡ ਨੂੰ ਹੁਣ। ਤੇ ਟਾਈਮ ਹੈਗਾ, ਦੇਖਦੇ ਆ ਵਿੱਚ ਨੂੰ ਨਿਕਲ ਜਾਣਾ। ਆ ਜਾਓ ਚੱਲੀਏ। ਵਧੀਆ ਟਾਈਮ ਜਿੰਨਾ ਵਿਹਲੇ ਹੋ ਗਏ, ਟ੍ਰੈਫਿਕ ਤੋਂ ਪਹਿਲਾਂ ਪਹਿਲਾਂ ਨਿਬੜ ਲਿਆ ਕੰਮ ਜਾ। ਰੋਡ ਸੁੰਨਾ ਪਿਆ ਹਾਲੇ, ਅੱਧੇ ਘੰਟੇ ਤੱਕ ਇੱਥੇ ਰੌਣਕਾਂ ਹੀ ਰੌਣਕਾਂ ਲੱਗ ਜਾਣੀਆਂ, ਇੰਨੀਆਂ ਰੌਣਕਾਂ ਲੱਗ ਜਾਣੀਆਂ, ਬੰਦਾ ਤੰਗ ਹੋ ਜਾਂਦਾ ਗੱਡੀ ਚਲਾਉਂਦਾ ਚਲਾਉਂਦਾ।
ਟਾਈਮ ਜੇ ਨਾਲ ਨਿਕਲ ਚੱਲੀਏ, ਵਧੀਆ ਗੱਲ ਆ। ਆ ਜਾਓ, ਪੁੱਜ ਚੱਲੇ ਆਪਾਂ ਸਾਹਨੇਵਾਲ ਦੇ ਪੁਲ ਦੇ ਕੋਲ। ਘੋੜੇ ਵਾਲਾ ਘੋੜਾ ਖਿੱਚੀ ਆ ਰਿਹਾ ਤਾ, ਨਾਲ ਮੋਟਰਸਾਈਕਲ ਵਾਲਾ ਵੀ ਇਹੀ ਜਿਹਾ ਜਿਹੜਾ ਉਤੋਂ ਪਾਸ ਭਰੀ ਜਾਂਦਾ। ਸਾਹਮਣੇ ਤਾਂ ਦੇਖਦੇ ਨਹੀਂ ਹੁੰਦੇ ਲੋਕ। ਆਹ ਪੁਲ ਨੇ ਵੀ ਬਹੁਤ ਡਰਾਈਵਰਾਂ ਦਾ ਲਹੂ ਪੀਤਾ, ਟਰੱਕਾਂ ਵਾਲਿਆਂ ਦਾ, ਟਿੱਪਰ ਵਾਲਿਆਂ ਦਾ, ਘੋੜੇ ਵਾਲਿਆਂ ਦਾ। ਆਹ 6 ਮਹੀਨੇ ਚੱਲਦਾ, 2 ਮਹੀਨੇ ਬੰਦ ਹੋ ਜਾਂਦਾ ਇਹ। ਬਹੁਤ ਲੋਕ ਤੰਗ ਕੀਤੇ ਆ ਇਹਨੇ। ਹੁਣ ਚੱਲ ਪਿਆ ਇਹ, ਨਹੀਂ ਤਾਂ ਤੰਗ ਬਾਹਲਾ ਕੀਤਾ ਇਹਨੇ। ਕੁਹਾੜਾ ਸ਼ਹਿਰ ਕਰ ਲਿਆ ਆਪਣੇ ਕਰੋਸ। ਆਹ ਪਾਰਕਿੰਗ ਆ ਦਿਨ ਦੇ ਵਿੱਚ, ਦੇਖ ਲਓ। ਗੱਡੀਆਂ ਖੜੀਆਂ ਨੇ ਦੋ ਕੁ, ਬਸ, ਇਹ ਤੋਂ ਵੱਧ ਕੁਛ ਨਹੀਂ ਹੈਗਾ ਅੱਜ ਇੱਥੇ। ਚਲੋ ਅੱਜ ਚੱਲਦੇ ਆ ਅੱਗੇ, ਢਾਬੇ ਤੇ ਚੱਲਦੇ ਆ, ਚਾਹ ਚੂਹ ਪੀਂਦੇ ਆ, ਨਾਲੇ ਗੱਡੀ ਗੁੱਡੀ ਦੇਖਦੇ ਆ, ਕੋਈ ਮਿਲ ਜਾਵੇ ਯਾਰ ਦੋਸਤ ਦੀ। ਚਾਂਸ ਤਾਂ ਹੈ ਨਹੀਂ, ਬਾਕੀ ਦੇਖ ਲੈਂਦੇ ਆ ਜਾ ਕੇ। ਹੁਣ ਆਪਾਂ ਗੜੀ ਵਾਲਾ ਪੁਲ ਪਾਰ ਕਰਿਆ ਏ। ਸ਼ਹਿਦ ਦੇਖੋ, ਸ਼ਹਿਦ ਮਿਲਦਾ, ਸ਼ਹਿਦ ਕਹਿੰਦੇ ਸ਼ੁੱਧ ਪਿਓਰ ਹਨੀ ਇੱਥੇ ਮਿਲਦਾ ਏ। ਜਦੋਂ ਦਿਲ ਕੀਤਾ ਆ ਕੇ ਲੈ ਜਿਓ। ਹੋਰ ਕਿੱਦਾਂ, ਠੀਕ ਠਾਕ ਹੋ? ਤੇ ਨਾਲੇ ਲਾਈਕ ਅਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਆਪਾਂ ਘਰ ਪੁੱਜ ਗਏ, ਗੱਡੀ ਉੱਪਰੇ ਲਾਤੀ। ਮੈਂ ਚੱਲ ਤਾਂ ਜਾਣਾ ਬਸ। ਤੇ ਰੋਟੀ ਰੂਟੀ ਖਾਂਦੇ ਆ। ਜੱਸੂ ਲੱਗਿਆ ਹੋਇਆ ਰੋਣ, ਦੇਖਦੇ ਆ ਕੀ ਹੋਇਆ ਉਹਨੂੰ। ਆ ਚੱਲੀਏ। ਪੱਕੂ ਮਾਜਰੇ ਕੋਲ ਪੁੱਜ ਚੱਲੇ ਆਪਾਂ। ਤੇ ਆ ਨਾਲ ਨਹਿਰ ਜਾ ਰਹੀ ਆ ਨਾਲ। ਰੋਡ ਟਾਵਾਂ ਟਾਵਾਂ ਚੱਲਦਾ। ਗਰਮੀ ਹੋ ਗਈ ਬਈ ਬਾਹਲੀ। ਮੇਰੀ ਗੱਡੀ 'ਚ ਤਾਂ ਵੈਸੇ ਵੀ ਜ਼ਿਆਦਾ ਗਰਮੀ ਲੱਗਦੀ ਆ, ਲੱਗਦਾ ਕੂਲਰ ਲਾਉਣਾ ਹੀ ਪੈਣਾ ਹੁਣ, ਜ਼ਿਆਦਾ ਬੁਰਾ ਹਾਲ ਆ। ਆਜੋ ਚੱਲੀਏ ਫਿਰ ਹੁਣ ਰੋਪੜ ਜਾ ਕੇ ਦੇਖਦੇ ਆ, ਕਰਦੇ ਆ ਗੱਲਬਾਤ। ਬਣੇ ਰਹੋ ਤੁਸੀਂ ਵਲੌਗ ਦੇ ਨਾਲ।
ਦੇਖੀ ਜਾਓ, ਆਨੰਦ ਲਈ ਜਾਓ, ਖਾਈ ਜਾਓ ਤੇ ਵਲੋਗ ਦੇਖੀ ਜਾਓ। ਪੁਲ ਤੇ ਪੁੱਜ ਗਏ ਆਪਾਂ। ਕਾਰ ਵਾਲੇ ਨੂੰ ਜ਼ਿਆਦਾ ਕਾਹਲੀ ਲੱਗੀ ਸੀ, ਮੈਂ ਪਾਸ ਭਰਨ ਲੱਗ ਗਿਆ, ਲੱਗ ਗਿਆ ਪਿੱਛੇ ਕਰਨ ਪੀ ਪੀ। ਮੈਂ ਬਾਈ ਲੰਘ ਜਾ, ਤੈਨੂੰ ਜ਼ਿਆਦਾ ਕਾਹਲੀ ਆ। ਰੰਗ ਵੀ ਬਾਹਲਾ ਭੜਕੀਲਾ ਚੱਕੀ ਫਿਰਦਾ ਪਤੰਦਰ, ਪਟਾਕੇ ਪਵਾਣੇ ਵਾਲਾ ਰੰਗ ਆ। ਤੇ ਆ ਚੱਲੀਏ। ਗੱਡੀ ਅੱਗੇ ਪਿੱਛੇ ਕਰਨੀ ਪੈਂਦੀ ਤੀ, ਮੈਂ ਤਾਂ ਅੱਗੇ ਹੀ ਕਰਕੇ ਲਾਤੀ ਹੁਣ ਕੱਢ ਕੇ। ਲਵਲੀ ਗਿਆ ਹੁਣ ਕੱਢਣ, ਕਹਿੰਦਾ ਮੈਂ ਵੀ ਤੇਰੇ ਪਿੱਛੇ ਲਾ ਦੇਣੀ ਆ। ਮੈਂ ਲਾ ਦੇ ਯਾਰ, ਨਾਲੇ ਆਪਣੀ ਗੱਡੀ ਐਵੇਂ ਨਿਕਲ ਜਾਂਦੀ ਨੇ ਫਿਰ। ਲਾਤੀ ਮੁੰਡੇ ਨੇ ਗੱਡੀ, ਗੱਡੀ ਲਾਤੀ ਗੱਡੀ ਟਿਕਾਣੇ ਤੇ। ਖਰਾਬ।
ਬ੍ਰੇਕ ਮਾਰਦੇ ਭਾਵੇਂ ਪਿੱਛੇ ਨੂੰ ਭੱਜ ਜਾਂਦੀ।
ਸੀਟ ਭੱਜਦੀ ਆ ਗੱਡੀ ਦਾ, ਭੱਜਦੀ ਸੁਣੀ ਤੀ, ਹੁਣ ਸੀਟਾਂ ਵੀ ਭੱਜਣ ਲੱਗ ਗਈ ਇਹਨਾਂ ਦੀ ਆ। ਨਟ ਉਹਦੇ ਉਹ ਫ੍ਰੀ ਹੋ ਗਏ ਲੋਕ। ਕਮਰੇ 'ਚ ਬੈਠੇ ਤੇ ਪਏ ਨੂੰ ਸੁਸਤੀ ਜਿਹੀ ਪਈ ਜਾਂਦੀ ਹੈ ਬੈਠਿਆਂ ਨੂੰ। ਉੱਠ ਕੇ ਆ ਗਏ ਹੁਣ। ਚਾਹ ਚੂਹ ਪੀਂਦੇ ਆ ਦੁਬਾਰਾ ਜਾਂ ਠੰਡਾ ਠੁੰਡਾ ਪੀਂਦੇ ਆ ਹੁਣ, ਆ ਜਾਓ। ਬਾਕੀ ਦੇਖਦੇ ਆ, ਧੁੱਪਾਂ ਬਹੁਤ ਨਿਕਲੀ ਹੋਈ ਆ। ਆ ਜਾਓ। ਉਹ ਸਾਗਰ ਮਿਲ ਗਿਆ ਆਪਾਂ ਨੂੰ, ਸਾਗਰ।
ਸਾਗਰ ਆ ਗਿਆ।
ਸਾਗਰ ਦੀ ਵਹੁਟੀ।
ਠੀਕ ਆ, ਦਿਖਾ ਦੇ ਛੇਤੀ ਹੁਣ।
ਆ ਗਿਆ ਸਾਗਰ। ਆ ਸਾਗਰ ਦੀ ਵਹੁਟੀ ਆ ਗਈ।
ਆ ਸਾਗਰ ਦੀ ਵਹੁਟੀ, ਇਹ ਵੀ ਦਿਖਾਉਣੀ ਹੁੰਦੀ।
ਸਾਗਰ ਦੀ ਵਹੁਟੀ।
ਸਾਗਰ ਦੀ ਵਹੁਟੀ ਦੀ ਗੱਲਾਂ ਲਾਲ ਹੋ ਗਈਆਂ ਹੁਣ ਦੇਖ।
ਗੱਡੀਆਂ ਲਈ ਆ ਲਵਾ। ਦੋਹੇ ਜਣੇ ਦੇਖੋ ਕਿਆ ਲੱਛਣ ਕਰਦੇ ਜਾਂਦੇ ਆ ਇਹ। ਦੇਖੋ, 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 ਲੱਛਣ ਦੇਖੋ ਇਹਨਾਂ ਦੇ। ਚਲੋ, ਹੁਣ ਆਪਾਂ ਭਰਦੇ ਆ ਜਾ ਕੇ ਗੱਡੀ, ਫੈਕਟਰੀ ਨੂੰ ਚੱਲਦੇ ਆ। ਫੈਕਟਰੀ ਜਾ ਕੇ ਫੇਰ ਦੇਖਦੇ ਆ, ਕਰਦੇ ਆ ਗੱਲਬਾਤ। ਆਜੋ ਚੱਲੀਏ, ਗੱਡੀ ਆ ਗੱਡੀ ਆ ਪਾਰਕਿੰਗ ਚੋਂ, ਫੇਰ ਮਾਰਦੇ ਆ ਸੈਲਫ, ਫੇਰ ਚੱਲਦੇ ਆ ACC ਨੂੰ। ਆਪਾਂ ਨੇ ਤਾਂ ਗੱਡੀ ਲਈ ਘੁਮਾ, ਹੁਣ ਲਵਲੀ ਨੂੰ ਦੇਖ ਰਿਹਾ। ਉਹਨੂੰ ਕਿਹਾ ਮੈਂ ਚੱਲ ਘੁਮਾ ਲਾ ਗੱਡੀ ਤੂੰ ਵੀ ਇੱਥੇ ਦਿਓ, ਤੇ ਗੱਡੀ ਇੱਧਰ ਵਾੜੂੰਗੇ ਤੇ ਫੇਰ ਇੱਕ ਕੱਢੂੰਗੇ, ਇੱਕ ਉੱਧਰ ਫੇਰ ਘੁਮਾਉਂਗੇ। ਚਲੋ ਆਜੋ, ਗੱਡੀਆਂ ਘੁਮਾ ਕੇ ਤੇਲ ਪਵਾਈਏ ਜਾ ਕੇ ਪਹਿਲਾਂ, ਫੇਰ ਦੇਖਦੇ ਆ ਬਾਕੀ। ਪੰਪ ਤੇ ਗਏ ਆਪਾਂ ਪੁੱਜ ਤੇ ਹੁਣ ਆਪਾਂ ਤੇਲ ਤੂਲ ਪਵਾ ਕੇ ਫੇਰ ਚੱਲਦੇ ਆ ਫੈਕਟਰੀ ਨੂੰ। ਤੇਲ ਲਿਆ ਪਵਾ ਆਪਾਂ ਨੇ ਤੇ ਕਾਂਡ ਹੋ ਚੱਲਿਆ ਵਾ, ਬਚਾਅ ਹੋ ਗਿਆ। diesel ਦੀ ਜਗ੍ਹਾ ਪੈਟਰੋਲ ਵਾਲੀ ਨੋਜ਼ਲ ਲਾਤੀ ਦੀ ਸਪੀਡ ਕਰਕੇ। ਤਾਂ ਟਾਈਮ ਤੇ ਜਿਸ ਟਾਈਮ ਚਲਾਉਣ ਲੱਗਿਆ, ਉਸ ਟਾਈਮ ਦੇਖ ਲਈ ਉਹਨੇ ਵੀ ਹਾਂ ਪੈਟਰੋਲ ਵਾਲੀ ਆ, ਨਹੀਂ ਹੋ ਗਿਆ ਦਾ ਕੰਮ ਜਾ। ਚਲੋ ਆ ਚੱਲੀਏ, ਫੈਕਟਰੀ ਨੂੰ ਚੱਲਦੇ ਆ। ਯਾਰ ਇਹ ਆਵਾ ਫੈਕਟਰੀ ਨੂੰ ਖਿੱਚੋ ਖਿੱਚ। ਨੰਬਰ ਪਿਆ 3435।
ਇਹ ਸਰਸੇ ਵਾਲੇ ਪੁਲ ਤੇ ਪੁੱਜ ਗਏ ਨੇ। ਸਾਗਰ ਅਤੇ ਸਾਗਰ ਦੀ ਵਹੁਟੀ ਚੱਲ ਗਏ ਪਹਿਲਾਂ, ਆਪਾਂ ਪਿੱਛੇ ਜਾ ਰਹੇ ਆ ਉਹਨਾਂ ਦੇ। ਆਜੋ ਚੱਲੀਏ। ਪਾਰਕਿੰਗ ਪੁੱਜ ਗਏ ਨੇ ਤੇ ਗੱਡੀ ਆ ਇੱਥੇ ਬੱਲੀ ਵਾਲੀ ਛੱਡਤੀ ਹੋਈ ਆ, ਮੇਰੀ ਰਹਿੰਦੀ ਆ। ਲਵਲੀ ਵੀ ਲੰਘ ਗਿਆ, ਮੈਂ ਲੇਟ ਹੋ ਗਿਆ ਥੋੜਾ ਜਿਹਾ। ਚਲੋ ਦੇਖਦੇ ਆ ਕਦ ਕੀ ਛੱਡਦੇ ਆ। ਗੱਡੀ ਆ ਦਿੱਤੀ ਆ ਬਾਈ ਛੱਡ, ਆਪਾਂ ਤੁਰ ਪਏ ਪਲਾਟ ਦੇ ਅੰਦਰ ਨੂੰ ਤੇ ਹੁਣ ਜਾ ਕੇ ਭਰਦੇ ਆ ਗੱਡੀ। ਚਲੋ ਪਹਿਲਾਂ ਚੱਲੀਏ, ਐਂਟਰੀ ਕਰਾਈਏ ਗੇਟ ਤੇ। ਲਵਲੀ ਅਤੇ ਬੱਲੀ ਤਾਂ ਗਏ ਹੋਏ ਆ ਬੜਕ ਤੇ, ਉਹ 1 ਨੰਬਰ ਗਏ ਹੋਏ ਆ, ਆਪਾਂ 2 ਨੰਬਰ ਜਾਣਾ। ਪਲਾਟ ਦੇ 2 ਨੰਬਰ ਪਲਾਟ 'ਚ ਜਾਣਾ ਆਪਾਂ ਨੇ। ਚਲੋ ਚੱਲੀਏ, ਆ ਜਾਓ। ਅੰਦਰ ਆ ਗਏ ਆਪਾਂ। ਬੱਲੀ ਅਤੇ ਲਵਲੀ ਇੱਧਰ ਨੇ, ਉਹ ਖੜੀ ਆ ਬੱਲੀ ਵਾਲੀ। ਆਪਣੇ ਕੋਈ ਗੱਡੀ ਨਹੀਂ ਹੈਗੀ, ਉਹ ਨਿਕਲਣ ਲੱਗਿਆ ਇੱਕ। ਆਪਣੇ ਵਾਲੀ ਲੱਗ ਗਈ, ਆ ਗਈ ਆ ਗੱਡੀਆਂ ਹੋਰ ਵੀ। ਸ਼ੂਟ ਤੇ ਲੱਗ ਗਈ ਆਪਣੀ। ਦੇਖਦੇ ਕਿੰਨਾ ਟਾਈਮ ਲੱਗਦਾ। ਲੱਗੀ ਹੋਈ ਆ ਆਪਣੀ ਲੋਡਿੰਗ ਤੇ। ਆਪਣੇ ਬੰਦੇ ਦੀ ਡਿਊਟੀ ਲਾਈ ਦੀ। ਕਿੰਨੀ ਕੁ ਰਹਿ ਗਈ?
ਦੂਈ ਢਾਂਗ ਆ ਜੀ।
ਦੂਈ ਨੂੰ ਆ, ਇਹ ਤਾਂ ਟਾਈਮ ਲੱਗ ਜਾਣਾ ਹਲੇ। ਬੱਲੀ ਨੇ ਵੀ ਲਾਤੀ ਗੱਡੀ, ਕਹਿੰਦਾ ਭਰ ਦੋ ਮਾਲ। ਹਲੇ ਸ਼ੂਟ ਬਾਹਰ ਆ ਇਹਦੇ। ਉਧਰ ਲਵਲੀ ਵਾਲੀ ਭਰ ਰਹੀ ਆ। ਸਿਰ ਚੜਾ ਕੇ ਐਵੇਂ ਸੁੱਤਾ ਪਿਆ ਜਿਵੇਂ ਬਹੁਤ ਰਾਤ ਲਾ ਕੇ ਆਇਆ ਕਿਤੇ ਬਾਹਰ ਤੋਂ। ਗੱਡੀ ਗਈ ਭਰ, ਕੰਡਾ ਕਰਾਉਣ ਲੱਗੇ ਹੋਏ ਆ। ਬੱਲੀ ਹੁਣ ਨਿਕਲਣਾ, ਆ ਜਾਓ। ਚਲੋ ਹੁਣ ਕੰਡਾ ਕੁੰਡਾ ਕਰਾ ਕੇ ਫੇਰ ਮਿਲਦੇ ਆ, ਕਰਦੇ ਆ ਗੱਲਬਾਤ ਫਿਰ ਜਾਂਦੇ ਹੋਏ, ਆ ਜਾਓ। ਗਰਮੀ ਨੇ ਹਾਲਾਤ ਕਿਆ ਕੀਤੇ ਹੋਏ ਆ, ਪਰਨਾ ਵੀ ਖੁੱਲਣੇ ਵਾਲਾ ਹੋਇਆ ਪਿਆ ਹੁਣ ਤਾਂ, ਇੰਨੀ ਗਰਮੀ ਲੱਗ ਰਹੀ ਆ, ਬੁਰਾ ਹਾਲ ਆ। ਚਾਹ ਚੂ ਪੀਏ ਪਹਿਲਾਂ, ਆ ਜਾਓ ਚੱਲੀਏ। ਲਵਲੀ ਲਿਆ ਆਪਾਂ ਨੇ ਘੇਰ ਪੁਲ ਦੇ ਉੱਤੇ ਆ ਕੇ। ਇਹ ਹੱਥ ਕੱਢੀ ਜਾਂਦਾ, ਕਹਿੰਦਾ ਮੈਂ ਇੱਧਰ ਨੂੰ ਆਉਣਾ। ਵੀ ਤੂੰ ਚੱਲਿਆ ਰਿਹਾ, ਸਹੀ ਤਾਂ ਜਾ ਰਿਹਾ ਤਾ। ਪਤਾ ਨਹੀਂ ਕੀ ਦੇਖ ਗਿਆ ਇਹਨੂੰ। ਚਲੋ ਕੋਈ ਨਹੀਂ। ਅੱਛਾ ਮੋਟਰਸਾਈਕਲ ਸੀ, ਮੈਂ ਵੀ ਸੋਚਾਂ ਕੀ ਦੇਖ ਗਿਆ ਇਹਨੂੰ। ਚਲੋ ਆ ਚੱਲੀਏ ਫਿਰ ਹੁਣ। ਬੱਲੀ ਹੁਣ ਨਿਕਲ ਗਿਆ, ਬੱਲੀ ਨਹੀਂ ਘੇਰ ਹੋਣਾ ਆਪਾਂ ਤੋਂ। ਆਦਾ ਘੇਰ ਲਿਆ ਸੀ ਆਪਾਂ ਨੇ। ਸਾਗਰ ਦੀ ਵਹੁਟੀ ਤਾਂ ਘੇਰ ਲਈ, ਸਾਗਰ ਨਹੀਂ ਘੇਰ ਹੋਣਾ। ਵੀ ਹਲੇ ਸਾਗਰ ਦੀ ਵਹੁਟੀ ਨੂੰ ਇੰਡੀਗੋ ਘੱਟ ਚਲਾਉਣੀ ਆਉਂਦੀ ਆ, ਸਾਗਰ ਤਾਂ ਫਿਰ ਭਜਾਈ ਫਿਰਦਾ। ਚਮਕੌਰ ਸਾਹਿਬ ਪੁੱਜ ਗਏ ਆਪਾਂ।
ਇੱਥੇ ਛਾਵਾਂ ਮਿਲੀ ਆ। ਲਵਲੀ ਉਹ ਯਾਰ ਯਾਰ। ਚਲੋ ਆਜੋ, ਕਰਦੇ ਆ ਗੱਲਬਾਤ। ਪਿੰਡ ਪੁੱਜ ਗਏ ਜੀ, ਬਾਈ ਨੂੰ ਉਤਾਰਤਾ ਤੇ ਲਵਲੀ ਉਹ ਜਾਂਦਾ ਧੂੜਾਂ ਪੱਟਦਾ। ਤੇ ਹੁਣ ਆਪਾਂ ਵੀ ਚੱਲੀਏ ਘਰਾਂ ਨੂੰ, ਲਾਈਏ ਗੱਡੀ ਥੱਲੇ ਮੋੜ ਕੇ, ਤੇ ਬਾਕੀ ਦੇਖਦੇ ਆ ਜਿੱਦਾਂ ਵੀ ਹੋਇਆ। ਆ ਜਾਓ। ਘਰਾਂ ਪੁੱਜ ਗਏ ਆਪਾਂ, ਗੱਡੀ ਲਾਤੀ ਤੇ ਹੁਣ ਕਰਦੇ ਆ ਬਾਅਦ ਚੋਂ ਗੱਲਬਾਤ।
ਚੱਲ।